ਤੇਰਾ ਕੀ ਨਾਮ ਆ?
ਮਨਰਾਜ।
ਮਨਰਾਜ ਸਿੰਘ। ਤੇਰਾ ਕੀ ਨਾਮ ਪੁੱਤ? ਖੁਸ਼ਪ੍ਰੀਤ। ਓਹੋ, ਖੁਸ਼ਪ੍ਰੀਤ ਆਈਂ ਖੁਸ਼ ਰਹਿੰਦੀ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਚੱਲੇ ਹਾਂ ਜੀ ਆਪਾਂ ਅੱਜ ਗੁਰਦੁਆਰਾ ਨਾਨਕ ਝੀਰਾ ਬਿਦਰ ਕਰਨਾਟਕ, ਤੇ ਦਰਸ਼ਨ ਕਰਾਵਾਂਗੇ ਜਾ ਕੇ ਤੇ ਆਪਾਂ ਵੀ ਦਰਸ਼ਨ ਕਰਾਂਗੇ। ਤੇ 6:15 ਹੋ ਗਏ ਨੇ ਤੇ ਆਪਾਂ ਨੂੰ ਟਾਈਮ ਦੇ ਨਾਲ 7 ਵਜੇ ਤੱਕ ਉਹਨਾਂ ਟਾਈਮ ਦਿੱਤਾ, 7 ਵਜੇ ਤੱਕ ਤੁਸੀਂ ਇੱਥੇ ਆ ਜਿਓ ਗੁਰਦੁਆਰਾ ਲੰਗਰ ਸਾਹਿਬ ਦੇ ਕੋਲ। ਤੇ ਆਪਾਂ ਹੁਣ ਚੱਲੇ ਹਾਂ ਜੀ ਨਾਨਕ ਝੀਰਾ gurdwarasahib, ਦਰਸ਼ਨ ਕਰਾਂਗੇ ਤੇ ਆਪ ਨੂੰ ਦਰਸ਼ਨ ਕਰਾਵਾਂਗੇ। ਜਿੰਨੇ ਵੀ ਇੱਥੇ ਗੁਰਦੁਆਰੇ ਹੋਣਗੇ ਤੇ ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ ਕਰਾਂਗੇ। ਚਲੋ ਚੱਲਦੇ ਹਾਂ ਜੀ ਫਿਰ।
ਬੋਲੇ
ਉਹ ਵੀਰੇ, ਗੱਡੀ ਨਾਲ ਲਾਤੀ ਤੂੰ ਉਹਦੇ ਗਮਲੇ ਦੇ।
ਚੱਲ ਕੋਈ ਨਹੀਂ।
ਕੱਟ ਬਾਹਲਾ ਮਾਰਤਾ, ਸਿੱਧੀ ਨਹੀਂ ਲੈ ਗਿਆ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ, ਆਪਾਂ ਹੁਣ ਚੱਲ ਪਏ ਹਾਂ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਵੱਲੋਂ ਤੇ ਸੰਗਤਾਂ ਬੈਠ ਗਈਆਂ ਸਾਰੀਆਂ ਤੇ ਬਾਕੀ ਤੁਹਾਨੂੰ ਰਸਤੇ 'ਚ ਸਾਰਾ ਵਿਊ ਦਿਖਾਉਂਦੇ ਜਾਵਾਂਗੇ ਤੇ ਸਾਰੀਆਂ ਸੰਗਤਾਂ ਬੈਠੀਆਂ ਹੋਈਆਂ ਨਾਲ ਨਾਲ। ਤੇ ਚਲੋ ਚੱਲਦੇ ਹਾਂ ਜੀ ਫਿਰ। ਇਹ ਦੇਖ ਲਓ ਸ਼ਹਿਰ ਨੰਦੇੜ ਦਾ। ਸੋ ਹਾਂਜੀ, ਇੱਦਾਂ ਦਾ ਸ਼ਹਿਰ ਹੈ ਜੀ ਤੇ ਆਹ ਦੇਖੋ ਤੁਸੀਂ। ਚੱਲਦੇ ਹਾਂ। ਲਓ ਜੀ, ਆਪਾਂ ਹੁਣ ਇੱਥੇ ਰੁਕੇ ਹੋਏ ਹਾਂ ਜੀ, ਤੇਲ ਤੂਲ ਪਵਾ ਲਈਏ ਗੱਡੀ 'ਚ ਤੇ ਫਿਰ ਚੱਲਦੇ ਹਾਂ ਜੀ। ਤੇ ਇੱਥੇ ਹੈਗਾ ਜੀ ਤੇਲ 92, 92 ਤੇ ਡੀਜ਼ਲ ਹੈਗਾ 82।
ਸਸਤਾ ਇੱਥੇ ਵੀ ਪੈਟਰੋਲ ਜੀ।
ਲੋ ਜੀ, ਆਪਾਂ ਪਹੁੰਚ ਗਏ ਜੀ ਜਹਾਜ਼ਾਂ ਵਾਲੇ gurdwarasahib ਤੇ ਗੱਡੀ ਲਾ ਰਹੇ ਜੀ ਬੈਕ। ਤੇ ਆਹ ਦੇਖੋ ਸਾਹਮਣੇ ਜਹਾਜ਼ ਹੈ ਜੀ ਉੱਪਰ ਉਹ ਉੱਥੇ।
ਤੇ ਚਲੋ ਚੱਲਦੇ ਹਾਂ ਜੀ, ਫਿਰ ਦਰਸ਼ਨ ਕਰਦੇ ਹਾਂ ਜੀ। ਤੇ ਇੱਥੋਂ ਬਸ 100 ਕਿਲੋਮੀਟਰ ਰਹਿ ਗਿਆ ਜੀ ਹੁਣ ਬਿਦਰ ਗੁਰੂ ਨਾਨਕ ਝੀਰਾ। ਤੇ ਫਿਰ ਆਪਾਂ ਦਰਸ਼ਨ ਕਰਕੇ ਚੱਲਦੇ ਹਾਂ ਜੀ। ਜੋੜੇ ਇੱਥੇ ਲਾ ਦਈਏ। ਮੇਰੇ ਤਾਂ ਐਂ ਲਾ ਉਤਰ ਜਾਣੇ ਆ, ਬਸ ਖੋਲਣੇ ਨਹੀਂ ਪੈਣੇ। ਸੋ ਹਾਂਜੀ, ਆਪਾਂ ਗੁਰਦੁਆਰਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹਨਾਂ ਦੀ ਯਾਦ ਵਿੱਚ ਗੁਰੂ ਘਰ ਬਣਿਆ ਜੀ ਰਾਹ ਵਿੱਚ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਜੀ ਦਰਬਾਰ ਸਾਹਿਬ ਵਿੱਚ, ਦਰਸ਼ਨ ਮੇਲੇ ਕਰਦੇ ਹਾਂ ਜੀ, ਫਿਰ ਆਪ ਜੀ ਦਰਸ਼ਨ ਕਰਾਉਂਦੇ ਹਾਂ ਜੀ। ਤੇ ਸੰਗਤ ਕਾਫੀ ਆਈ ਹੋਈ ਜੀ ਆਪਣੇ ਪੰਜਾਬ ਦੇ ਇੱਧਰੋਂ, ਗੱਡੀਆਂ ਵੀ ਖੜੀਆਂ ਹੋਈਆਂ ਇੱਧਰ ਸਾਰੇ। ਆਹ ਦੇਖੋ ਜੀ। ਚਲੋ ਚੱਲਦੇ ਹਾਂ ਜੀ, ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਜੀ।
ਨਾਨਕ ਝੀਰਾ ਸਾਹਿਬ ਜਾਂਦਿਆਂ ਬਹੁਤ ਮੁਸ਼ਕਲਾਂ ਹੁੰਦੀਆਂ ਸੀ ਸੰਗਤਾਂ ਦੀਆਂ। ਇਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ 24 ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਚੱਲ ਰਹੀ ਸੇਵਾ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਝੋਲੇ ਦੀ ਸੇਵਾ। ਇਸ ਗੁਰੂ ਘਰ ਦੀ ਉਗਰਾਹੀ ਬਾਹਰੋਂ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਦੀ ਸੇਵਾ ਨੂੰ ਚਲਾ ਰਹੇ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਜਿਨ੍ਹਾਂ ਵੀ ਸੰਗਤਾਂ ਨੇ ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਉਣਾ ਹੋਵੇ, ਉਹ ਆਪਣੀਆਂ ਨੇਕ ਕਮਾਈਆਂ ਵਿੱਚੋਂ ਮਾਇਆ ਗੱਦੀ ਤੇ ਜਮ੍ਹਾਂ ਕਰਵਾ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਮਹਾਰਾਜ ਆਪ ਜੀ ਦੀ ਯਾਤਰਾ ਸਫਲ ਕਰਨ। ਇਹੁ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰੂ ਸਾਹਿਬਾਂ ਜੀ ਦੇ, ਤੇ ਚੱਲਦੇ ਹਾਂ ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕਦੇ ਹਾਂ ਜੀ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ ਜੀ ਇੱਥੇ, ਤੇ ਸਾਹਮਣੇ ਬਣੀ ਹੋਈ ਹੈ ਜੀ, ਤੇ ਕਾਫੀ ਸੋਹਣੀ ਬਣੀ ਹੋਈ ਹੈ ਜੀ। ਗੁਰੂ ਸਾਹਿਬਾਂ ਜੀ ਦੇ ਸਰੂਪ ਤੇ ਸਾਰਾ ਲਿਖਿਆ ਹੋਇਆ ਜੀ, ਜਿਵੇਂ ਗੁਰੂ ਸਾਹਿਬ ਜੀ ਗਏ ਸੀ, ਸਫ਼ਰ ਸ਼ਹਾਦਤ ਕੀਤਾ, ਤੇ ਉਹ ਸਾਰਾ ਲਿਖਿਆ ਹੋਇਆ ਜੀ ਇੱਥੇ। ਤੇ ਜਿੰਨੇ ਵੀ ਗੁਰੂ ਸਾਹਿਬ ਦੇ ਰਾਗ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਮਤਲਬ ਸਾਰਾ ਕੁਛ ਇਤਿਹਾਸ ਦੇ ਵਿੱਚ ਹੀ ਪਰੋ ਕੇ ਰੱਖਤਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਬਣਿਆ ਹੋਇਆ ਜੀ। ਆਹ ਦੇਖੋ।
ਮੀਨਾਰ ਏ ਖਾਲਸਾ, ਇਹ ਮੀਨਾਰ ਏ ਖਾਲਸਾ ਬਣਿਆ ਹੋਇਆ ਜੀ। ਜਿੰਨੇ ਵੀ ਆਪਣੇ ਸਿੰਘ ਸ਼ਹੀਦ ਹੋਏ ਨੇ ਤੇ ਕੁਰਬਾਨੀਆਂ ਜਿਹਨੇ ਸਿੰਘਾਂ ਦੀਆਂ, ਗੁਰੂ ਸਾਹਿਬ ਦੇ, ਸਾਰਾ ਕੁਝ ਲਿਖਿਆ ਹੋਇਆ ਜੀ ਇੱਥੇ। ਲੋ ਜੀ, ਆਪਾਂ ਪ੍ਰਸ਼ਾਦਾ ਛਕ ਲਿਆ ਜੀ ਤੇ ਆਪਾਂ ਹੁਣ ਤੋਂ ਲੈ ਕੇ ਚੱਲਦੇ ਹਾਂ ਜੀ ਉੱਪਰ ਜਹਾਜ਼ ਦੇ, ਜਹਾਜ਼ ਵੱਲ ਜਾਣ ਦਾ ਰਾਹ ਨਾਲ ਹੀ ਹੈ ਜੀ ਮੀਨਾਰ ਏ ਖਾਲਸਾ ਦੇ। ਤੇ ਚਲੋ ਚੱਲਦੇ ਆ ਜੀ ਫਿਰ। ਜੀ ਜਹਾਜ਼ ਸਾਹ ਚੜ੍ਹ ਗਿਆ ਜਹਾਜ਼ ਚੜ੍ਹਦੇ ਚੜ੍ਹਦੇ, ਪੱਖਾ ਨਾਲ ਉੱਤਰ, ਪੱਖਾ ਚੱਲ ਪਿਆ ਜੀ। ਜਹਾਜ਼ ਬਈ ਰੈਡੀ ਹੈ ਚੱਲਣ ਨੂੰ ਤੇ ਆਪਾਂ ਚੱਲਦੇ ਹਾਂ ਜੀ, ਚੜ੍ਹਦੇ ਹਾਂ ਜਹਾਜ਼ ਤੇ ਫਿਰ। ਆ ਟਾਇਰ ਦੇਖੋ, ਟਾਇਰ ਇਹਦੇ ਇਹ ਬਣਾਏ ਨਾ ਪੂਰੇ ਪੱਥਰ ਦੇ, ਨਾ ਟੁੱਟਣ ਨਾ ਗਲਣ। ਲਓ ਜੀ, ਆਪਾਂ ਚੱਲਦੇ ਹਾਂ ਜੀ ਹੁਣ ਉੱਪਰ, ਜਹਾਜ਼ 'ਚ ਗੇੜਾ ਲਾ ਕੇ ਆਉਂਦੇ ਹਾਂ। ਤੇ ਇੱਧਰ ਸਾਰਾ ਵਿਊ ਬਹੁਤ ਸੋਹਣਾ ਤੇ ਆ ਜਹਾਜ਼ ਹੈ ਜੀ। ਚੱਲੇ ਹਾਂ ਜੀ ਸਿੱਧਾ ਉਤਰਾਂਗੇ ਇੰਗਲੈਂਡ ਹੁਣ। ਚੱਲੇ ਤੇ ਬਾਈ ਜੀ, ਤੁਸੀਂ ਕਿਹੜੀ ਕੰਟਰੀ ਚੱਲੇ ਹੋ?
ਅਸੀਂ ਚੱਲੇ ਬਾਈ ਕੈਨੇਡਾ।
ਕੈਨੇਡਾ, ਠੀਕ ਹੈ ਜੀ। ਚਲੋ ਜੀ, ਇਹ ਸਾਰਾ ਬਾਹਰਲਾ ਪਾਸਾ gurdwarasahib ਜੀ ਦਾ ਤੇ ਆਪਾਂ ਚੱਲਦੇ ਜੀ ਅੰਦਰ। ਅੰਦਰ ਇਦਾਂ ਦਾ ਜੀ, ਵਾਹਿਗੁਰੂ ਜੀ। ਤੇ ਲੱਗੀ ਹੋਈਆਂ ਫੋਟੋਆਂ ਜੀ ਇੱਧਰ ਗੁਰੂ ਸਾਹਿਬ ਜੀ ਦੀਆਂ, ਸਾਰਾ ਕੁਝ ਇੱਦਾਂ ਦਾ ਫੀਲ ਹੁੰਦਾ ਜੀ ਜਹਾਜ਼ 'ਚ। ਜਹਾਜ਼ ਤਾਂ ਬਣਾਇਆ ਹੋਇਆ, ਸੀਟਾਂ ਤਾਂ ਟ੍ਰੇਨਾਂ ਲਾਈ ਹੋਈਆਂ। ਲਓ ਜੀ, ਵਾਹਿਗੁਰੂ, ਇਹ ਹੈ ਜੀ ਜਹਾਜ਼ ਸਾਰਾ, ਦੇਖ ਲਓ। ਇਹ ਜੀ ਸਾਰਾ ਜਹਾਜ਼ ਬਸ ਇੱਥੇ ਖਤਮ ਹੈ ਜੀ। ਤੇ ਚਲੋ ਜੀ, ਲਓ ਜੀ, ਆਪਾਂ ਜਹਾਜ਼ ਵੀ ਤੇ ਉਤਰ ਗਏ ਜੀ, ਜਹਾਜ਼ ਤੋਂ ਆ ਕੇ ਦਰਸ਼ਨ ਕਰਕੇ ਜਹਾਜ਼ ਦੇ ਵੀ। ਤੇ ਬਾਕੀ ਇੱਧਰ ਫੋਟੋ ਲੱਗੀ ਹੋਈ ਜੀ, ਗੁਰੂ ਸਾਹਿਬਾਂ ਜੀ ਦਾ ਇਤਿਹਾਸ ਸਾਰਾ ਲਿਖਿਆ ਹੋਇਆ ਜੀ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੱਡੀ ਵੱਲ ਤੇ ਉਹ ਵੀ ਇੱਧਰ ਵੀ ਹੈਗੇ ਜੀ, ਦੇਖਦੇ ਹਾਂ ਉੱਧਰ ਹਾਥੀ ਘੋੜੇ ਊਂਠ ਲੱਗੇ ਹੋਏ ਜੀ। ਤੇ ਤੇ ਆਪਾਂ ਇਹ ਗੱਡੀ 'ਚ ਆਏ ਹਾਂ ਜੀ, ਠੀਕ ਹੈ ਜੀ। ਤੇ ਇਹ ਆਪਣੀ ਗੱਡੀ ਆ, ਆਪਾਂ ਇਹਨਾਂ ਨਾਲ ਸੰਗਤ ਨਾਲ ਆਏ ਹੋਏ ਹਾਂ ਜੀ। 19 7855 ਨੰਬਰ ਯਾਦ ਕਰ ਰਹੇ ਗੱਡੀ ਦਾ। ਬਾਕੀ ਸੰਗਤ ਬਹੁਤ ਆਈ ਹੈ ਜੀ। ਤੇ ਉੱਧਰ ਚੱਲਦੇ ਹਾਂ ਜੀ। ਇਹ ਬੱਚਿਆਂ ਵਾਸਤੇ ਬਣੀਆਂ ਹੋਈਆਂ ਜੀ, ਵੀ ਖੇਡ ਕੇ ਇੰਜੋਇਮੈਂਟ ਕਰ ਲੈਂਦੇ ਇੱਥੇ ਬੱਚੇ, ਖੁਸ਼ ਹੋ ਜਾਂਦੇ ਆ ਜੀ। ਇੱਧਰ ਸ਼ੇਰ ਬਣੇ ਹੋਏ ਜੀ ਤੇ ਇੱਧਰ ਮੋਰ, ਹਾਥੀ, ਊਂਠ ਤੇ ਇੱਦਾਂ ਹੀ ਘੋੜੇ, ਬਲਦ ਐਂ ਬਣੇ ਹੋਏ ਜੀ। ਆਹ ਕੁਛ ਹੈ ਜੀ ਇੱਥੇ। ਤੇ gurdwarasahib ਸਾਹਮਣੇ ਜੀ। ਤੇ ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਜੀ। ਆਹ ਬਣਿਆ ਹੋਇਆ ਜੀ ਘੋੜੇ ਊਂਠ ਇੱਥੇ, ਬਸ ਫੋਟੋ ਫੋਟੋ ਖਿਚਾ ਲਓ। ਐ ਬੁਲਦ ਬਣੇ ਹੋਏ ਜੀ। ਇੱਧਰ ਬਾਈ ਜੀ ਚੜ੍ਹ ਕੇ ਘੋੜੀ ਤੇ ਇੱਧਰ ਚੱਕੀ, ਠੀਕ ਹੈ ਜੀ। ਤੇ ਐ ਹੁੰਦਾ ਜੀ, ਇੱਦਾਂ ਬਣਿਆ ਹੋਇਆ ਜੀ। ਤੇ ਬਹੁਤ ਸੋਹਣਾ ਹੀ ਗੁਰੂ ਘਰ ਬਣਿਆ ਹੋਇਆ ਜੀ। ਰਸਤੇ ਵਿੱਚ ਆਉਂਦਾ ਜਦੋਂ ਆਪਾਂ ਕਰਨਾਟਕਾ ਬਿਦਰ ਜਾਂਦੇ ਹਾਂ ਨਾਨਕ ਝੀਰਾ, ਤੇ ਰਸਤੇ ਵਿੱਚ ਪਹਿਲਾ ਸਟੋਪ ਆਉਂਦਾ ਜੀ, ਜਿੱਥੇ ਸੰਗਤਾਂ ਰੁਕ ਕੇ ਆਪਣਾ ਲੰਗਰ ਪਾਣੀ ਛਕ ਲੈਂਦੀਆਂ ਤੇ ਦਰਸ਼ਨ ਕਰ ਲੈਂਦੀਆਂ ਜੀ। ਤੇ ਸੰਗਤਾਂ ਆਪਣੇ ਨਾਲ ਹੀ ਆਈਆਂ ਨੇ ਤੇ ਇਹ ਵੀਰ ਜੀ ਨੇ, ਤੇ ਇਹ ਵੀਰ ਜੀ ਆਪਣੇ ਤੁਸੀਂ ਕਿੱਥੋਂ ਸੀ? ਬਠਿੰਡਾ ਜ਼ਿਲ੍ਹਾ ਮਾਨਸਾ ਤੋਂ। ਹਾਂਜੀ, ਇਹ ਹੋਏ ਜੀ ਪੰਛੀ ਨੇ, ਕਬੂਤਰ ਨੇ, ਕਬੂਤਰ ਰੱਖੇ ਹੋਏ ਆ ਜੀ। ਤੇ gurdwarasahib ਦੇ ਵਿੱਚ ਹੀ ਹੈ ਜੀ। ਦਿਖਾਉਣਾ ਜੀ। ਜਾਲੀ ਲਾਈ ਹੋਈ ਹੈ, ਜਾਲੀ 'ਚ ਦਿੰਦਾ ਨਹੀਂ ਕੁਛ। ਬਹੁਤ ਕਬੂਤਰ ਹੈ ਜੀ। ਤੇ ਉਧਰ ਬਤਕਾਂ ਜੀਆਂ ਛੋਟੀ ਛੋਟੀਆਂ, ਉਹਨਾਂ ਵੀ ਦਿਖਾਉਣਾ ਜੀ। ਇਹ ਵਾਲੀਆਂ। ਨਾ ਭੈਣੇ ਡਰਨਾ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਜਾ। ਜਾਂਦੀ ਹੈ ਜਾਂਦੀ ਹੈ, ਭੱਜੀ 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 ਭੱਜੀ। ਡਰਦੀਆਂ ਹੈ।